ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੰਮ੍ਰਿਤਪਾਲ ਸਿੰਘ ਪਟਿਆਲਾ। ਅੱਜ ਅਸੀਂ ਖੜ੍ਹੇ ਹਾਂ ਦੋਸਤੋ ਭਾਦਸੋਂ ਤੋਂ ਅਮਲੋਹ ਰੋਡ ਤੇ, ਜਿੱਥੇ ਟੋਲ ਟੈਕਸ ਵਾਲੀ ਸੜਕ ਜਿਹਨੂੰ ਆਪਾਂ ਕਹਿੰਦੇ ਹਾਂ, ਜਿੱਥੇ ਟੋਲ ਟੈਕਸ ਹੁੰਦਾ ਸੀ ਪਹਿਲਾਂ, ਇਹ ਫੈਕਟਰੀ ਦੇ ਕੋਲ ਆਪਾਂ ਖੜ੍ਹੇ ਹਾਂ। ਔਰ ਇੱਕ ਆਪਣੇ ਗ੍ਰੰਥੀ ਸਿੰਘ ਵੀਰ ਨੇ, ਇਹ ਬਾਬਾ ਜੀ ਕੜ੍ਹੀ ਚਾਵਲ ਦਾ ਇੱਥੇ ਲੰਗਰ ਲਾ ਰਹੇ ਨੇ ਔਰ ਬਹੁਤ ਮਿਹਨਤੀ ਵੀਰ ਨੇ, ਗ੍ਰੰਥੀ ਸਿੰਘ ਦੀ ਡਿਊਟੀ ਵੀ ਕਰਦੇ ਨੇ। ਤੇ ਵੀਰ ਜੀ ਨੇ ਇੱਥੇ ਕੜ੍ਹੀ ਚਾਵਲ ਦਾ ਲੰਗਰ ਲਾਇਆ, ਨਾਲ ਹੀ ਸਾਡੀ ਭੈਣ ਜੀ ਨੇ। ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ ਔਰ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਕਿ ਇੱਥੇ ਦੇ ਲੰਘਣ ਵਾਲੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡੇ ਇਹਨਾਂ ਭੈਣ ਭਰਾਵਾਂ ਦਾ ਜਿਹੜਾ ਰੁਜ਼ਗਾਰ ਆ ਵਧੀਆ ਚੱਲੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵੀਰ ਜੀ, ਕਦੋਂ ਤੋਂ ਸ਼ੁਰੂ ਕਰ ਰਹੇ ਆ ਤੁਸੀਂ?
ਅਸੀਂ ਭਾਜੀ ਅਜੇ ਤਿੰਨ ਕੁ ਦਿਨ ਹੋਏ ਜੀ।
ਤਿੰਨ ਕੁ ਦਿਨ ਹੋ ਗਏ ਆ।
ਹਾਂਜੀ।
ਤੇ ਪਹਿਲਾਂ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ?
ਹਾਂਜੀ, ਮੈਂ ਦੁਕਾਨ ਤੇ।
ਤੇ ਭਾਜੀ ਕਿੰਨੇ ਬੱਚੇ ਆ?
ਆਪਣੇ ਜੀ ਤਿੰਨ ਬੇਟੀਆਂ ਨੇ, ਇੱਕ ਬੇਟਾ।
ਤਿੰਨ ਬੇਟੀਆਂ, ਇੱਕ ਬੇਟਾ। ਤੇ ਸਾਡੀ ਭੈਣ ਵੀ ਆ, ਉਹਨਾਂ ਨਾਲ ਵੀ ਆਪਾਂ ਦੇਖਦੇ ਹਾਂ। ਦੇਖੋ ਜੀ, ਸਾਰੀ ਘਰ ਦੀ ਬਣੀ ਹੋਈ ਦਾਲ, ਸਬਜ਼ੀ, ਰੋਟੀ ਤੇ ਆਪਣੇ ਘਰ ਵਰਗਾ ਬਿਲਕੁਲ ਇੱਥੇ ਟੇਸਟ ਆ। ਭੈਣ ਜੀ ਬਹੁਤ ਮਿਹਨਤੀ ਨੇ ਔਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਜ਼ਰੂਰ ਇੱਥੇ ਪਹੁੰਚਿਓ। ਇੱਧਰ ਦੀ ਆਉਣ ਵਾਲੇ ਵੀਰ ਇਹਨਾਂ ਕੋਲ ਇੱਕ ਵਾਰੀ ਖੜ੍ਹ ਕੇ ਪ੍ਰਸ਼ਾਦਾ ਪਾਣੀ ਜ਼ਰੂਰ ਛਕਿਓ, ਲੱਸੀ ਜ਼ਰੂਰ ਛਕਿਓ, ਤਾਂ ਕਿ ਸਾਡੇ ਭੈਣ ਭਰਾਵਾਂ ਦਾ ਇਹਨਾਂ ਦਾ ਰੋਜ਼ਗਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭੈਣ ਜੀ, ਤੁਸੀਂ ਮਿਹਨਤ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਸਾਡੇ ਇੱਧਰ ਦੇ ਲੰਘਣ ਵਾਲੇ ਭੈਣ ਭਰਾਵਾਂ ਨੂੰ?
ਹਾਂਜੀ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਜ਼ਰੂਰ ਆਓ ਸਾਡੇ ਤੇ ਦਾਲ ਫੁਲਕਾ ਛਕ ਕੇ ਜਾਓ।
ਭੈਣ ਜੀ ਦੀ ਫਤਿਹ ਪ੍ਰਵਾਨ ਕਰਿਓ ਔਰ ਇੱਥੇ ਦਾਲ ਫੁਲਕਾ ਜ਼ਰੂਰ ਛਕ ਕੇ ਜਾਇਓ, ਬਿਲਕੁਲ ਘਰ ਵਰਗਾ ਆਨੰਦ ਆ। ਔਰ ਆਪਣੇ ਇਸ ਤਰ੍ਹਾਂ ਦੇ ਵੀਰਾਂ ਦੀ ਮਦਦ ਕਰੀਏ ਆਪਾਂ, ਕਿਉਂਕਿ ਇਹ ਆਪਣੀ ਮਿਹਨਤ ਦਾ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ। ਔਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਰੋਡ ਤੋਂ ਲੰਘਣ ਵਾਲੇ ਜਿੰਨੇ ਵੀ ਭੈਣ ਭਰਾ ਨੇ, ਇੱਕ ਵਾਰੀ ਇੱਥੇ ਜ਼ਰੂਰ ਦਰਸ਼ਨ ਦੇ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।